ਦੋਸਤੋ, ਬਿਨਾਂ ਗੱਲ ਤੋਂ ਸਰਕਾਰ ਨੂੰ ਨਿੰਦਣਾ। ਇਹ ਪਹਿਲਾਂ ਡਾਈ ਦਾ ਟਰੱਕ ਆਇਆ ਸੀ ਆਪਣੇ ਪਿੰਡ?
ਆਇਆ ਸੀਗਾ।
ਸੁਸਾਇਟੀ ਵੱਲੋਂ ਆਇਆ ਨਾ?
ਹਾਂ, ਹਾਂ।
ਤੇ ਅੱਜ ਸਾਡੇ ਮੇਰੇ ਤਾਇਆ ਜੀ ਬੈਠੇ ਆ, ਬਜ਼ੁਰਗ ਸਾਡੇ ਪਿੰਡ ਦੇ, ਤੇ ਇਹ ਹੁਣ ਯੂਰੀਆ ਆਈ ਅੱਜ।
ਹਾਂ।
ਇਹ ਆਪਣੇ ਪਿੰਡ ਲੈਣੀ ਹੈ।
ਹਾਂ।
ਤੇ ਫਿਰ ਜਿਹੜੇ ਲੋਕ ਕਹਿੰਦੇ ਵੀ ਸਰਕਾਰ ਦੇ ਨਹੀਂ ਰਹੀ ਜਾਂ ਉਹ ਨਹੀਂ ਦੇ ਰਹੀ, ਤੇ ਫਿਰ ਝੂਠ ਹੀ ਬੋਲ ਰਹੇ ਆ।
ਹਾਂ, ਹਾਂ।
ਯਾਰ, ਬਦਨਾਮ ਕਰਨਾ ਹੋਰ ਗੱਲ ਹੁੰਦੀ ਹੈ, ਆਹ ਪ੍ਰੂਫ ਤੁਹਾਡੇ ਸਾਹਮਣੇ ਆ।
ਹਾਂ, ਹਾਂ।
ਸਾਡੇ ਡਾਈ ਉਹਦੇ ਹੋਕਾ ਦੇ ਕੇ ਵੰਡ ਕੇ ਗਏ ਆਪਣੇ ਪਿੰਡ।
ਹੋਕਾ ਦੇ ਕੇ।
ਹੈ ਕਿ ਨਹੀਂ? ਵੀ ਜਿਹਨੂੰ ਡਾਈ ਚਾਹੀਦੀ ਆ ਤੇ ਭਾਈ ਗੁਰਦੁਆਰੇ ਆ ਕੇ ਲੈ ਜਾਓ।
ਅਜੇ ਵੀ ਆਵਾਜ਼ ਦੇਣ ਚੱਕ ਲਿਓ ਉੱਥੋਂ।
ਹਜੇ ਵੀ, ਹਾਂ, ਹਜੇ ਵੀ ਦੂਜੇ ਤੀਜੇ ਦਿਨ ਆਵਾਜ਼ ਦਿੰਦੇ ਆ। ਸਾਡੇ ਜਿਹੜੀ ਕੋਆਪਰੇਟਿਵ ਸੁਸਾਇਟੀ ਆ, ਉਹਦੀ ਗੱਲ ਕਰਦੇ ਆ। ਤੇ ਆਹ ਹੁਣ ਯੂਰੀਆ ਦਾ ਭਰਿਆ ਟਰੱਕ, ਕੋਈ ਸ਼ਾਰਟੇਜ ਨਹੀਂ, ਕੋਈ ਕੁਛ ਨਹੀਂ। ਜਿਹੜੇ ਲੋਕ ਬਦਨਾਮ ਕਰਦੇ ਆ, ਉਹਨਾਂ ਦਾ ਕੰਮ ਹੈ ਸਰਕਾਰ ਨੂੰ ਬਦਨਾਮ ਕਰਨ, ਜੀ ਸਦਕੇ ਕਰਨ, ਪਰ ਜਿਹੜਾ ਕੰਮ ਮੈਂ ਕਹਿੰਦਾ ਭਗਵੰਤ ਮਾਨ ਨੇ ਜੱਟਾਂ ਵਾਸਤੇ ਕੀਤਾ ਨਾ, ਤੇ ਜੱਟ ਤਾਂ ਨਹੀਂ ਉਹਦਾ ਦੇਣ ਦੇ ਸਕਦੇ। ਕਿ ਨਹੀਂ? ਦਿਨੇ ਬਿਜਲੀ।
ਹਾਂ, ਹਾਂ, ਹਾਂ।
ਉਹ ਵੀ
ਯਾਰ, ਬਿਜਲੀ ਵਾਧੂ ਵੀ, ਊਂ ਪਤਾ ਨਾ ਕਿੰਨੀ ਕੁ ਹੈਗੀ।
ਹਾਂ, ਤੇ ਨਹਿਰਾਂ ਦੇ ਪਾਣੀ ਐਤਕੀਂ ਟਿੱਲਾਂ ਤੱਕ ਚੜ੍ਹਾ ਤੇ ਉਹਨੇ। ਇੱਧਰ ਆ ਜਵਾਕਾ। ਮੈਂ ਕਿਹਾ ਨਹਿਰਾਂ ਦੇ ਪਾਣੀ ਵੇਖੇ ਸੀ ਆਪਾਂ, 20-20 ਸਾਲ ਹੋ ਗਏ ਆ।
ਨਾ, ਨਾ, ਨਾ।
ਤੇ ਫੇਰ ਜੇ ਜੱਟ ਹਜੇ ਵੀ ਉਹਨੂੰ ਗਾਲਾਂ ਕੱਢਦੇ ਆ, ਫਿਰ ਤਾਂ ਰੱਬ ਹੀ ਰਾਖਾ।
ਓਏ, ਅਸੀਂ ਚੰਗੇ ਹੀ ਨਹੀਂ।
ਹਾਂ, ਹਾਂਜੀ।
ਆਪਾਂ ਚੰਗੇ ਨਹੀਂ ਗੇ।
ਅਸੀਂ, ਹਾਂ, ਬਸ ਸਾਨੂੰ ਇਹ ਆ ਵੀ ਸਾਨੂੰ ਜੇ ਕੋਈ ਸਹੂਲਤ ਮਿਲਦੀ ਹੈ ਨਾ, ਉਹ ਆਪਾਂ ਲੈਣ ਜੋਗੇ ਨਹੀਂ।
ਉਹ ਲੈਣ ਜੋਗੇ ਨਹੀਂ ਆਪਾਂ। ਹਾਂ, ਬਸ।
ਹੁਣ ਘਰਾਂ ਦੇ ਬਿੱਲ ਮਾਫ ਹੈ।
ਹਾਂ, ਹਾਂ।
ਖੇਤਾਂ ਦੇ ਬਿੱਲ ਮਾਫ ਆ।
ਯਾਰ, ਆਇਆ ਹੀ ਕੋਈ ਨਹੀਂ।
ਤੇ ਦਵਾਈ ਇੱਥੋਂ ਹਸਪਤਾਲ ਚੋਂ ਤਕਰੀਬਨ ਸਾਰੀ ਮਿਲਦੀ ਆ।
ਮੈਂ ਲੈਣਾ ਇੱਥੋਂ।
ਮੈਂ ਆਪ ਇੱਥੋਂ ਲੈਣਾ।
ਹਾਂ।
ਅੱਗੇ ਮੇਰੀ ਦਵਾਈ 3500, 4000 ਦੀ ਮਹੀਨੇ ਦੀ ਦਵਾਈ ਆਉਂਦੀ ਸੀਗੀ ਮੋਗਿਓਂ।
ਫੇਰ?
ਤੇ ਇੰਨੀ ਮਾਤਾ ਦੀ ਲਾ ਲਓ, ਹੈਂ? ਤੇ ਫੇਰ ਯਾਰ ਹਜੇ ਵੀ ਉਹਨੂੰ ਨਿੰਦੀ ਜਾਣਾ, ਹਜੇ ਵੀ ਗਾਲਾਂ ਕੱਢੀ ਜਾਣੀਆਂ, ਯਾਰ ਮੈਂ ਤਾਂ ਨਹੀਂ ਮੰਨਦਾ ਫਿਰ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਮਿਲੂਗਾ, ਹਨਾ? ਜਿਹੜੇ ਉਹਦੇ ਚੰਗੇ ਕੰਮ ਆ, ਉਹ ਤਾਂ ਚੰਗੇ ਕਹਿਣੇ ਚਾਹੀਦੇ। ਸਕੂਲ ਦਾ ਮੂੰਹ ਮੱਥਾ ਵੇਖੋ, ਸਕੂਲ ਦਾ ਕੀ ਬਣਿਆ।
ਸਕੂਲ ਦਾ ਤੇ ਬਾਕੀ ਤੂੰ ਉਹ ਵੇਖ ਲਾ ਬਈ ਕਿੰਨੀਆਂ ਸਹੂਲਤਾਂ ਦਿੱਤੀਆਂ ਨੇ।
ਬਹੁਤ। ਆਪਣੇ ਪਿੰਡ ਦੇ ਪਾਕਿਸਤਾਨ ਬੈਠੇ ਆ ਬੰਦੇ, ਉਹਨਾਂ ਦੀ ਮੇਰੇ ਨਾਲ ਗੱਲ ਹੁੰਦੀ ਸੀ, ਉਹ ਕਹਿੰਦੇ ਇਹ ਤਾਂ ਬਿੱਲਾਂ ਦੇ ਮਾਰੇ ਪਏ ਆ ਇੱਥੇ ਅਸੀਂ।
ਇਹ ਝੂਠ ਨਹੀਂ ਕੋਈ, ਠੀਕ ਹੈ।
ਹਾਂ, ਤੇ ਆਪਾਂ ਤੁਹਾਨੂੰ ਟੀਟਣੇ ਮਾਰਦੇ ਆ ਜਿਹੜੀ ਵਿਚਲੋਂ ਗੱਲ। ਹੁਣ ਆਪਾਂ ਬਾਸਮਤੀ ਝੋਨਾ ਵੇਚਿਆ, ਕੋਈ ਦਿੱਕਤ ਆਈ ਹੈ?
ਨਾ, ਕੋਈ ਨਹੀਂ ਆਇਆ।
ਠੀਕ ਹੈ, ਜਿਹਨੇ ਭੰਡਣਾ ਉਹਨੇ, ਉਹਦਾ ਕੰਮ ਹੀ ਇਹ ਹੈ, ਉਹਨਾਂ ਨੇ ਭੰਡੀ ਜਾਣਾ।
ਜੇ ਸਾਡਾ ਮਾਲ ਗਿੱਲਾ ਹੈ, ਫਿਰ ਤਾਂ ਬਟਨ ਨਹੀਂ ਲੱਗਣਾ ਹੀ।
ਤੇ ਜਦੋਂ ਅਸੀਂ ਆਹ, ਉਹ ਗੱਲ ਤਾਂ ਫਿਰ ਉੱਥੇ ਹੀ ਆ ਗਈ ਨਾ।
ਉਹ ਤਾਂ ਐਂ ਲੱਗਣਾ ਹੀ ਹੈ।
ਜਦੋਂ ਅਸੀਂ ਬਾਲਟੀਆਂ ਪਾਣੀ ਦੀਆਂ ਠੋਕ ਕੇ ਲਿਜਾਣਾ ਹੈ, ਤੇ ਫਿਰ ਸਰਕਾਰ ਨੂੰ ਦੋਸ਼ ਦੇਣਾ ਨਾ।
ਨਹੀਂ, ਨਹੀਂ।
ਚੰਗਾ ਤਾਂ ਰੱਬ ਨੂੰ ਨਹੀਂ।
ਉਹ ਤਾਂ ਲੱਗਣਾ ਹੀ ਹੈ।
ਆਹ ਤੁਹਾਡੇ ਸਾਹਮਣੇ ਦੋਸਤੋ, ਆਹ ਸਾਡੇ ਪਿੰਡ ਦੇ ਸਤਿਕਾਰਯੋਗ ਬਜ਼ੁਰਗ ਬੈਠੇ ਆ।
ਹਾਂ, ਹਾਂ, ਹਾਂ।
ਅਸੀਂ ਆ ਖੜੇ ਆ, ਪਰਸੋਂ ਡਾਈ ਦਾ ਟਰੱਕ ਆਇਆ, ਹੋਕਾ ਦੇ ਕੇ ਵੰਡੀ।
ਹਾਂ।
ਠੀਕ ਹੈ, ਅੱਜ ਤੜਕੇ ਵੀ ਹੋਕਾ ਦਿੱਤਾ ਵੀ ਸਟੋਰ 'ਚ ਵਾਧੂ ਪਈ ਆ, ਜਿਹਨੂੰ ਚਾਹੀਦੀ ਹੈ ਲਿਆਓ।
ਪਰਸੋਂ ਵੇਖ ਕੇ ਆਏ ਆ।
ਕਣਕ ਬੀਜੀ ਆ, ਕੋਈ ਦਿੱਕਤ ਨਹੀਂ ਆਈ। ਆਹ ਯੂਰੀਆ ਦਾ ਟਰੱਕ ਤੁਹਾਨੂੰ ਦਿਖਾਤਾ, ਭਰਿਆ ਆਇਆ।
ਸੁੱਖੇ ਦੀ, ਇੱਕ ਵਜੇ ਗੁਰੇ ਦੀ।
ਹਾਂ।
ਮੈਂ ਕਿਹਾ ਡਾਈ ਉਹ ਨਾ ਦਿਓ।
ਨਾ ਖੇਤ ਦੇ ਬਿੱਲ, ਨਾ ਘਰ ਦੇ ਬਿੱਲ। ਸਰਦਾਰ ਜੀ, ਦਵਾਈਆਂ ਹਸਪਤਾਲ ਚੋਂ ਤਕਰੀਬਨ ਫ੍ਰੀ, ਸਕੂਲ ਵਧੀਆ ਯਾਰ, ਹੋਰ ਕੀ ਚਾਹੀਦਾ ਹੁੰਦਾ? ਇਹੀ ਸੋਸ਼ਲ ਵੈਲਫੇਅਰ ਹੁੰਦੀ ਆ। ਚਲੋ ਜੇ ਕੋਈ ਇੱਕ ਅੱਧੀ ਦਵਾਈ ਨਹੀਂ ਵੀ ਹਸਪਤਾਲ ਚੋਂ ਮਿਲਦੀ, ਉਹ ਆਪਾਂ ਰਲ ਮਿਲ ਕੇ ਅਰੇਂਜ ਕਰ ਲਈਦਾ।
ਹਾਂ। ਪਰ ਨਹੀਂ, ਜਿਹੜਾ ਕੰਮ ਉਹਦਾ ਚੰਗਾ, ਉਹਨੂੰ ਚੰਗਾ ਕਹਿਣਾ ਚਾਹੀਦਾ। ਤੇ ਬਿਜਲੀ, ਮੋਟਰਾਂ ਦੀ ਬਿਜਲੀ, ਪਹਿਲੀ ਗੱਲ ਤਾਂ ਉਹਨੇ ਦਿਨੇ ਕੀਤੀ, ਜਿਹੜੀ ਅੱਗੇ ਰਾਤ ਨੂੰ ਕਦੇ ਆਪਾਂ 1 ਵਜੇ ਉੱਠ ਕੇ ਭੱਜਦੇ ਸੀ ਕਦੇ, ਹਨਾ, ਕਿਵੇਂ ਕਦੇ ਕਿਵੇਂ। ਹੁਣ 10-10 ਘੰਟੇ ਲਾਈਟ ਆਉਂਦੀ ਆ। ਤੇ ਐਤਕੀ ਤਾਂ ਮੋਟਰਾਂ ਬੰਦ ਰਹੀਆਂ, ਉਹ ਗੱਲ ਆ। ਹੈਂ, ਆ ਗਈ ਯੂਰੀਆ? ਲਿਆਓ, ਲਿਆਓ, ਵੀਡੀਓ ਮੈਂ ਬਣਾਉਣ ਲੱਗਿਆ ਪਿਆ। ਇਹ ਯੂਰੀਆ ਤੇ ਡਾਈ ਦੀ ਅਸੀਂ, ਜਿਹੜੇ ਲੋਕ ਰੌਲਾ ਪਾਉਂਦੇ ਆ ਵੀ ਸਾਨੂੰ ਡਾਈ ਨਹੀਂ ਮਿਲੀ, ਸਰਕਾਰ ਖਾ ਗਈ ਜੀ, ਉਹ ਕਰ ਗਈ ਜੀ, ਆਹ ਕਰ ਗਈ। ਆਪਣੇ ਪਿੰਡ ਤਾਂ ਹੋਕੇ ਦੇ ਦੇ ਵੰਡੀ ਆ ਡਾਈ ਤੇ ਆਹ ਯੂਰੀਆ।
ਯੂਰੀਆ ਤੇ ਆ ਗਈ ਹੁਣ।
ਹਾਂ।
ਅੱਜ ਹੀ ਉਹ
ਤੇ ਬਿਜਲੀ ਨਹੀਂ, ਹੁਣ ਬਿਜਲੀ ਦਿਨੇ ਆਉਂਦੀ ਆ। ਨਹੀਂ, ਉਹ ਡਾਈ ਦਾ ਆਇਆ ਸੀ, ਉਹਦਾ DAP ਦਾ ਆਇਆ ਸੀ।
ਪਰਸੋਂ ਵਾਲਾ ਤਾਂ।
ਹਾਂ। ਨਹੀਂ, ਹੁਣ ਬਿਜਲੀ ਮੋਟਰਾਂ ਵਾਲੀ,
ਤੁਹਾਡਾ ਪਿਆ ਹੈ।
ਬਿਜਲੀ ਦੀ ਦਿੱਕਤ ਹੈਗੀ ਆ ਮੋਟਰਾਂ ਵਾਲੀ ਦੀ ਕੋਈ? ਬਿਜਲੀ ਦੀ ਦਿੱਕਤ ਹੈਗੀ ਮੋਟਰਾਂ ਵਾਲੀ ਦੀ ਕੋਈ? ਹੈਂ?
ਉਹ ਹੁਣ ਦਿਹਾੜੀ ਦੀ ਆ ਬਣਦਾ ਇੱਥੋਂ।
ਹਾਂ।
ਉਹ ਨਹੀਂ।
ਉਹ ਚਲੋ, ਉਹ ਤਾਂ ਹੁਣ ਕੱਟ ਲੱਗਿਆ ਹੋਇਆ, ਉਹਦੇ 'ਚ ਤਾਂ ਕੋਈ ਹੁਣ ਜੇ ਆਪਾਂ ਐਂ ਕਰੀ ਚੱਲੀਏ ਵੀ ਜੇ ਅਕਸਰ ਆਪਾਂ ਵੀ ਚੱਲਦੇ ਯਾਰ, ਕਿਤੇ ਬਿਮਾਰ ਪੈ ਜਾਂਦੇ ਆ।
ਚਲਾਈ ਨਹੀਂ ਜਾਣ।
ਹਾਂ। ਕਿ ਨਹੀਂ, ਉਹ ਤਾਂ ਹੁਣ ਤੇ ਚਲੋ ਜਿਹੜੀ ਚੀਜ਼ ਖਰਾਬ ਹੋ ਗਈ, ਉਹਦਾ ਕੀ ਕਹਿ ਸਕਦੇ ਆ।
ਅੱਧੀਆਂ ਕਣਕ ਤਾਂ ਇਹ ਭਰੀਆਂ ਹੀ ਨਹੀਂ ਗਈਆਂ, ਨਾ ਭਰਨ ਵਾਲੀਆਂ ਅਜੇ, ਵਿਰਲੀਆਂ ਵਿਰਲੀਆਂ।
ਬਿਲਕੁਲ, ਬਿਲਕੁਲ।
ਇਹਨਾਂ ਦੇ ਦੂਜੀ ਬਣਾਉਣ ਨੂੰ ਉਹ ਭਰ ਲੈਣ।
ਉਹ ਤਾਂ ਹੁਣ ਜੇ ਆਪਾਂ ਕਹੀਏ ਵੀ ਹੁਣ ਆਪਾਂ ਜੇ ਬੁਖਾਰ ਚੜ੍ਹ ਜੇ ਤਾਂ ਕਹੀਏ ਵੀ ਨਹੀਂ ਜੀ, ਅਸੀਂ ਤਾਂ, ਉਹ ਤਾਂ ਫਿਰ ਮਾੜਾ ਮੋਟਾ ਤਾਂ ਚਲੋ ਕੁਝ ਮਸ਼ੀਨਰੀ ਚੱਲਦੀ ਆ, ਉਹਨੇ ਖੜਨਾ ਵੀ ਹੈ।
ਦੱਸਦਾ ਇੱਕ ਗਿਆ ਇੱਕ ਗਿੰਦੀ, ਹਾਂ। ਉਹ ਸਫਾਈ ਕਰਦੇ ਇੱਥੇ ਵੀ।
ਉਹਦੀ
ਹਾਂ, ਉਹ ਕਰੀ ਜਾਂਦੇ ਆ।
ਜਿਹੜੀ ਗ੍ਰਿਡ ਦੀ, ਇਹਦੀ ਵੀ ਸਫਾਈ ਹੋਈ ਜਾਂਦੀ ਆ, ਇਹਦੀ ਵੀ ਸਫਾਈ ਹੋਈ ਜਾਂਦੀ ਆ। ਉਹ ਤਾਂ ਜਿਹੜਾ ਕੱਟ ਲੱਗਦਾ। ਨਹੀਂ, ਫਿਰ ਆਪਾਂ ਮੋਟਰਾਂ ਵਾਲੀ ਲਾਈਟ ਦਾ ਨਾ ਕਹਿੰਦੇ ਵੀ ਆਈ ਨਹੀਂ। ਤੇ ਫਿਰ ਵੀਰੇ, ਉਹ ਤਾਂ ਜਿਹੜੀ ਆਪਾਂ ਉਹੀ ਗੱਲ ਕਰਦੇ ਵੀ ਹੁਣ ਤੱਕ ਦੇ ਮੁੱਖ ਮੰਤਰੀਆਂ ਨਾਲੋਂ
ਨਹੀਂ, ਨਹੀਂ, ਵਾਧੂ ਰਹੀ ਲਾਈਟ।
ਹੁਣ ਐਦੂੰ ਅੱਗੇ ਸੱਚ ਤੁਹਾਡੀ ਯਾਤਰਾ ਸਾਰੀ ਫ੍ਰੀ ਆ, ਬੱਸਾਂ ਆ ਜਾਣੀਆਂ ਪੰਜ ਤਖਤਾਂ ਦੇ ਉੱਤੇ, ਤੁਹਾਡੀ ਸਾਰੀ ਯਾਤਰਾ ਫ੍ਰੀ ਆ ਬਜ਼ੁਰਗਾਂ ਦੀ। ਜਿਹਨੇ ਜਾਣਾ ਆਪਦੇ ਨਾਂ ਲਿਖਵਾਇਓ ਤੇ ਜਾ ਕੇ ਅੰਮ੍ਰਿਤਸਰੋਂ ਤੁਰਨਾ ਉਹਨਾਂ ਨੇ, ਸਾਰੇ ਤਖਤਾਂ ਤੇ ਤੁਹਾਨੂੰ ਫ੍ਰੀ ਮੱਥਾ ਟਿਕਾ ਕੇ ਲਿਆਉਣਾ।
ਅੱਛਾ।
ਹਾਂ।